ਥੋੜ੍ਹੀ ਦੇਰ ਲਈ ਆਪਾਂ ਪ੍ਰਾਰਥਨਾ ਕਰਾਂਗੇ 1-2 ਮਿੰਟ ਦੀ ਵਚਨਾਂ ਵਾਸਤੇ। ਔਰ ਕੋਈ ਵੀ ਬੱਚਾ ਹੁਣ ਸ਼ਰਾਰਤ ਨਹੀਂ ਕਰੇਗਾ, ਨਾ ਇੱਧਰ ਉੱਧਰ ਭੱਜੇਗਾ।
ਪ੍ਰਭੂ ਜੀ ਤੇਰਾ ਧੰਨਵਾਦ, ਸਾਮਰਥੀ ਪਰਮੇਸ਼ਰ ਖੁਦਾ, ਤੇਰਾ ਧੰਨਵਾਦ, ਤੇਰਾ ਸ਼ੁਕਰ ਕਰਦੇ ਪਿਤਾ ਪਰਮੇਸ਼ਰ ਖੁਦਾ, ਜੋ ਅੱਜ ਦਾ ਵਚਨ ਖੁਲਾਵਾ ਪਿਤਾ ਪਰਮੇਸ਼ਰ, ਆਪਣੇ ਦਾਸ ਨੂੰ ਸਰਵ ਮਸਹ ਕਰਕੇ ਤੇਰਾ ਪਿਤਾ ਪਰਮੇਸ਼ਰ, ਇਹਨਾਂ ਵਚਨਾਂ ਨੂੰ ਖੋਲ੍ਹਣ ਤੋਂ ਪਹਿਲਾਂ ਪਿਤਾ ਪਰਮੇਸ਼ਰ ਖੁਦਾ, ਸਾਡੇ ਸਾਰਿਆਂ ਦੀ ਅਕਲ ਸਮਝ ਬੁੱਧ ਨੂੰ ਖੋਲ੍ਹ ਦੇ ਪਿਤਾ, ਤੇਰਾ ਧੰਨਵਾਦ, ਤੇਰਾ ਸ਼ੁਕਰ ਕਰਦੇ, ਪ੍ਰਾਰਥਨਾ ਸੁਣੀ ਕਬੂਲ ਕੀਤੀ, ਬਾਕੀ ਇਹ ਸਾਰਾ ਸਮਾਂ ਮਸੀਹ ਯਿਸੂ ਦੇ ਨਾਮ 'ਚ ਮੰਗਦੇ ਹਾਂ, ਆਮੀਨ।
ਹਾਲੇਲੂਇਆ।
ਹਾਲੇਲੂਇਆ।
ਹਾਲੇਲੂਇਆ। ਆਓ ਅਸੀਂ ਪਰਮੇਸ਼ਰ ਦੇ ਵਚਨਾਂ ਦੇ ਅਨੁਸਾਰ ਕਿ ਜੋ ਪਰਮੇਸ਼ਰ ਨੇ ਅੱਜ ਸਭੋਪਦੇਸ਼ਕ 9 ਅਧਿਆਏ ਤੋਂ ਪਹਿਲਾਂ ਅਸੀਂ ਨਵੇਂ ਨੇਮ ਦੀ ਯਕੂਬ 3 ਅਧਿਆਏ ਉਹਦੀ ਅਸੀਂ 18 ਆਇਤ ਨੂੰ ਪੜ੍ਹਾਂਗੇ।
ਅਤੇ ਧਰਮ ਦਾ ਫਲ ਮੇਲ ਕਰਵਾਉਣ ਵਾਲਿਆਂ ਤੋਂ ਮੇਲ ਨਾਲ ਬੀਜਿਆ ਜਾਂਦਾ ਹੈ।
ਹਾਲੇਲੂਇਆ। ਹਿੰਦੀ 'ਚ ਪੜ੍ਹੀਏ ਇਹਨੂੰ।
मिलाप कराने वाले धार्मिकता का फल मेल मिलाप के साथ बोते हैं।
ਹਾਲੇਲੂਇਆ।
ਹਾਲੇਲੂਇਆ।
ਮਿਲਾਪ ਕਰਾਉਣੇ ਵਾਲੇ। ਅਸੀਂ ਕੌਣ ਹੈ? ਮਿਲਾਪ ਕਰਾਉਣ ਵਾਸਤੇ ਸਾਨੂੰ ਪਰਮੇਸ਼ਰ ਨੇ ਇੱਕ ਸਮਰੱਥ ਦਿੱਤੀ ਹੈ ਕਿ ਜਿਹੜੇ ਪਰਮੇਸ਼ਰ ਤੋਂ ਵਿਛੜ ਜਾਂਦੇ ਨੇ, ਉਹਨਾਂ ਦਾ ਮਿਲਾਪ ਕਰਾਉਂਦੇ ਹੀ ਰਹੀਏ। ਹਾਲੇਲੂਇਆ। ਉਹਨਾਂ ਦਾ ਮਿਲਾਪ ਅਸੀਂ ਕਰਵਾਉਂਦੇ ਹੀ ਰਹੀਏ। ਆਓ ਇਹਦੇ ਨਾਲ ਅਸੀਂ ਇਹਦੀ 13 ਆਇਤ ਨੂੰ ਪੜ੍ਹਾਂਗੇ।
तुम में ज्ञानवान और समझदार कौन है?
हालेलुया। तुम में ज्ञानवान समझदार कौन है? ਹਾਲੇਲੂਇਆ। ਕੌਣ ਹੈ ਮਿਲਾਪ ਕਰਾਉਣ ਵਾਲੇ? ਜਿਹੜੇ ਮਿਲਾਪ ਕਰਾਉਂਦੇ ਆ ਨਾ, ਉਹ ਗਿਆਨਵਾਨ ਨੇ, ਸਮਝਦਾਰ ਨੇ। ਆਓ ਪੜ੍ਹਾਂਗੇ ਅੱਗੇ।
जो ऐसा हो, वह अपने कामों को अच्छे चाल चलन से उस नम्रता सहित प्रगट करे, जो ज्ञान से उत्पन्न होती है।
ਹਾਲੇਲੂਇਆ।
ਹਾਲੇਲੂਇਆ।
ਇਹ ਸਾਡੇ ਕੋਲ ਜਿਹੜਾ ਇੱਕ ਗਿਆਨ ਹੈ ਬਾਈਬਲ ਦਾ, ਇਹਦੇ ਵਿੱਚੋਂ ਸਾਡੇ ਅੰਦਰ ਕੀ ਪੈਦਾ ਹੁੰਦੀ ਹੈ? ਜਿਵੇਂ ਧਰਤੀ ਵਿੱਚੋਂ ਅਨਾਜ ਪੈਦਾ ਹੁੰਦਾ ਹੈ। ਕੀ ਪੈਦਾ ਹੁੰਦਾ ਧਰਤੀ ਵਿੱਚੋਂ?
ਅਨਾਜ।
ਅਨਾਜ ਪੈਦਾ ਹੁੰਦਾ ਹੈ।
ਹਾਲੇਲੂਇਆ। ਜਿਸ ਤਰ੍ਹਾਂ ਫੈਕਟਰੀਆਂ ਦੇ ਵਿੱਚੋਂ ਮੋਟਰਸਾਈਕਲ, ਗੱਡੀਆਂ ਬਣ ਕੇ ਨਿਕਲਦੀਆਂ ਨੇ, ਇਸੇ ਤਰ੍ਹਾਂ ਹੀ ਸਾਡੇ ਅੰਦਰ ਇੱਕ ਗਿਆਨ ਤੇ ਸਮਝ ਪੈਦਾ ਹੁੰਦਾ ਹੈ। ਕਿਉਂਕਿ ਜੇ ਸਾਡੇ ਅੰਦਰ ਗਿਆਨ ਹੈ, ਸਮਝ ਹੈ, ਤੇ ਅਸੀਂ ਫੈਕਟਰੀਆਂ 'ਚ ਵੀ ਉਹ ਚੀਜ਼ਾਂ ਬਣਾ ਲਵਾਂਗੇ। ਹਾਲੇਲੂਇਆ।
ਹਾਲੇਲੂਇਆ।
ਬੇਸ਼ੱਕ ਕਈ ਮਸ਼ੀਨਾਂ ਆਟੋਮੈਟਿਕ ਆ ਗਈਆਂ ਨੇ ਬਣਾਉਣ ਵਾਲੀਆਂ, ਪਰ ਉਹ ਬਣਾਈਆਂ ਕਿਹਨੇ ਨੇ? ਬਣਾਈਆਂ ਕਿਹਨੇ ਆ? ਬਣਾਈਆਂ ਬੁੱਧ ਦੇ ਸਮਝ ਦੇ ਨਾਲ। ਹਾਲੇਲੂਇਆ।
ਹਾਲੇਲੂਇਆ।
ਇਹ ਧਰਤੀ, ਸ੍ਰਿਸ਼ਟੀ, ਆਕਾਸ਼, ਚੰਦ, ਤਾਰੇ ਪਰਮੇਸ਼ਰ ਦੇ ਨਾਲ ਬੁੱਧ ਸੀ, ਉਹਦੇ ਨਾਲ ਬਣੇ ਆ। ਹਾਲੇਲੂਇਆ।
ਹਾਲੇਲੂਇਆ।
ਬਾਈਬਲ 'ਚ ਕਹਿੰਦੀ ਹੈ ਕਿ ਬੁੱਧ ਕਹਿੰਦੀ ਹੈ ਕਿ ਮੈਂ ਪੁਰਾਣਿਆਂ ਸਮਿਆਂ ਤੋਂ ਨਾਲ ਚੱਲਦੀ ਆ ਰਹੀ ਹਾਂ। ਹਾਲੇਲੂਇਆ। ਪੁਰਾਣਿਆਂ ਸਮਿਆਂ ਤੋਂ, ਹੁਣ ਉਹਦੇ ਬਾਰੇ ਜ਼ਿਕਰ ਨਹੀਂ ਹੈਗਾ। ਉਹਨਾਂ ਸਮਿਆਂ ਤੋਂ ਚੱਲਦੀ ਬੁੱਧ ਆ ਰਹੀ ਹੈ ਕਿ ਜਦੋਂ ਧਰਤੀ ਤੇ ਆਕਾਸ਼ ਇੱਕ ਪਾਣੀ ਨਾਲ ਭਰੇ ਹੋਏ ਸੀ ਤੇ ਪਰਮੇਸ਼ਰ ਦਾ ਆਤਮਾ ਫੜਫੜਾਉਂਦਾ ਸੀ ਔਰ ਪਰਮੇਸ਼ਰ ਦੇ ਅੰਦਰ ਇੱਕ ਗਿਆਨ ਵਾਲੀ ਬਾਤ ਆਈ, ਕਿਉਂ ਨਾ ਹੋਵਾਂ ਕਿ ਮੈਂ ਇਹਨਾਂ ਪਾਣੀਆਂ ਨੂੰ ਅਲੱਗ ਕਰਕੇ ਇੱਕ ਧਰਤੀ ਤੇ ਇੱਕ ਅਸਮਾਨ ਬਣਾਵਾਂ ਤੇ ਜਿਹਦੇ ਵਿੱਚ ਜੀਵ ਜੰਤੂ, ਇਨਸਾਨ ਰਿਹਾ ਕਰਨ, ਪ੍ਰੇਮ ਨਾਲ ਮਿਲਾਪ ਕਰਾਉਣ ਵਾਲੇ। ਹਾਲੇਲੂਇਆ।
ਹਾਲੇਲੂਇਆ।
ਇਹ ਮੇਨ ਚੀਜ਼ ਇਸ ਗੱਲ ਨੂੰ ਦਰਸਾਉਂਦੀ ਹੈ ਸਾਨੂੰ। ਹਾਲੇਲੂਇਆ।
ਹਾਲੇਲੂਇਆ।
ਮੇਨ ਚੀਜ਼ ਜਿਹੜੀ ਅੱਗੇ ਅਸੀਂ ਵੇਖਦੇ ਹਾਂ ਕਿ ਇੱਕ ਹੋਰ ਅਸੀਂ ਪੜ੍ਹਾਂਗੇ, ਉਪਦੇਸ਼ਕ 9, ਉਹਦੀ 15 ਆਇਤ ਨੂੰ ਪੜ੍ਹਾਂਗੇ। ਹਾਲੇਲੂਇਆ। ਉਪਦੇਸ਼ਕ 9 ਤੇ ਉਹਦੀ 15 ਆਇਤ ਨੂੰ ਅਸੀਂ ਪੜ੍ਹਾਂਗੇ।
ਪਰ ਉਹਦੇ ਵਿੱਚ ਇੱਕ ਮਸਕੀਨ ਬੁੱਧਵਾਨ ਮਨੁੱਖ ਮਿਲਿਆ, ਜਿਸ ਨੇ ਆਪਣੀ ਬੁੱਧ ਨਾਲ ਉਸ ਸ਼ਹਿਰ ਨੂੰ ਬਚਾ ਲਿਆ, ਤਾਂ ਵੀ ਕਿਸੇ ਆਦਮੀ ਨੇ ਉਸ ਮਸਕੀਨ ਨੂੰ ਚੇਤੇ ਨਾ ਕੀਤਾ।
ਹਾਲੇਲੂਇਆ।
ਹਾਲੇਲੂਇਆ।
ਮਸਕੀਨ ਦਾ ਮਤਲਬ ਗਰੀਬ, ਉਹਨੂੰ ਚੇਤੇ ਨਾ ਕੀਤਾ। ਇਹ ਪ੍ਰਭੂ ਯਿਸੂ ਮਸੀਹ ਨੂੰ ਦਰਸਾਉਂਦਾ ਜਾ ਕੇ। ਯਿਸੂ ਮਸੀਹ ਇੱਕ ਬਹੁਤ ਹੀ ਗਰੀਬ ਬਣ ਕੇ ਜਿਹਨੇ ਚਰਨੀ ਦੇ ਵਿੱਚ ਜਨਮ ਲਿਆ, ਉਹਨੇ ਆਪਣੇ ਆਪ ਨੂੰ ਇੰਨਾ ਨੀਵਾਂ ਕਰ ਲਿਆ, ਪਰ ਉਹਨੇ ਸੰਸਾਰ ਨੂੰ ਬਚਾ ਲਿਆ। ਪਰ ਇੱਥੇ ਲਿਖਿਆ, ਇੱਕ ਮਨੁੱਖ ਜੋ ਗਰੀਬ ਸੀ ਤੇ ਸਮਝਦਾਰ ਸੀ। ਇਹ ਸੁਲੇਮਾਨ ਨੂੰ ਗੱਲ ਕਹੀ ਜਾ ਰਹੀ ਹੈ। ਹਾਲੇਲੂਇਆ।
ਹਾਲੇਲੂਇਆ।
ਕਿ ਸੁਲੇਮਾਨ ਜੋ ਕਿ ਉਸਨੇ ਇਹ ਸਾਰੇ ਛੱਡ ਦੇਣ, ਉਸ ਨੇ ਆਪਣੀ ਨਗਰ ਨੂੰ ਬਚਾ ਲਿਆ। ਉਹਨੇ ਪਰਮੇਸ਼ਵਰ ਦੇ ਕੋਲੋਂ ਕੀ ਮੰਗਿਆ? ਜਦ ਉਹਦੇ ਪਿਓ ਦਾਊਦ ਨੇ ਉਹਨੂੰ ਰਾਜ ਭਾਗ ਦੇ ਦਿੱਤਾ। ਕੀ ਦੇ ਦਿੱਤਾ? ਇੱਧਰ ਖਿਆਲ ਕਰੋ, ਰਾਜ ਭਾਗ ਇੱਧਰ ਖਿਆਲ ਕਰੋ ਤੁਸੀਂ।
ਦੇ ਦਿੱਤਾ।
ਹਾਲੇਲੂਇਆ।
ਹਾਲੇਲੂਇਆ।
ਜੇ ਤੁਹਾਡੇ ਅੰਦਰ ਵਚਨ ਖਿਆਲ ਨਾਲ ਜਾ ਰਿਹਾ, ਤੁਹਾਡੀ ਪੜ੍ਹਾਈ ਵਧੇਗੀ। ਜੋ ਕੋਈ ਦੂਸਰਾ ਕਰਦਾ, ਉਹਨੂੰ ਕਰਨ ਦਿਓ। ਉਹਦੇ ਵੱਲ ਵੇਖ ਕੇ ਆਪ ਨਾ ਅਸੀਂ ਖਰਾਬ ਹੋਈਏ। ਹਾਲੇਲੂਇਆ। ਅਸੀਂ ਸੁਣੀਏ ਤੇ ਉਹਦੇ ਤੇ ਅਮਲ ਕਰੀਏ ਵੀ ਇੱਕ ਬਜ਼ੁਰਗ ਨੇ ਕੀ ਕੀਤਾ ਨਗਰ ਨੂੰ, ਤੇ ਅਸੀਂ ਵੀ ਖਿਆਲ ਰੱਖਿਆ ਕਰੀਏ ਥੋੜ੍ਹਾ ਜਿਹਾ ਬੱਚਿਆਂ ਦਾ। ਹਾਲੇਲੂਇਆ।
ਹਾਲੇਲੂਇਆ।
ਕਿ ਨਗਰ ਨੂੰ ਕੀ ਉਹਨੇ ਲਿਆ?
ਬਚਾ ਲਿਆ।
ਬਚਾ ਲਿਆ। ਇਹਦੀ ਅਸੀਂ 13 ਆਇਤ ਤੋਂ ਪੜ੍ਹਾਂਗੇ।
बुद्धिमानी और मूर्खता से संबंधित विचार।
ਹਾਂਜੀ, ਇਹ ਮੂਰਖਤਾ ਤੇ ਮੂਰਖ ਦੇ ਹਿੰਦਤ ਦੇ ਵਿੱਚ ਵਿਚਾਰ ਹੈ। ਮੂਰਖ ਕੀ ਕਰਦਾ ਹੈ ਤੇ ਬੁੱਧੀਮਾਨ ਕੀ ਕਰਦਾ ਹੈ? ਹਾਂਜੀ।
मैंने सूर्य के नीचे इस प्रकार की बुद्धि की बात भी देखी है, जो मुझे बड़ी जान पड़ी।
ਹਾਲੇਲੂਇਆ।
ਹਾਲੇਲੂਇਆ।
ਕਹਿੰਦਾ, ਸੂਰਜ ਦੇ ਨੀਚੇ मैंने एक बुद्धिमान भी ज्ञान ਦੇਖਿਆ जो मुझे जान पड़ी है, ਜੋ ਮੇਰੇ ਹੱਕ ਵਿੱਚ ਆਈ ਹੈ। ਹਾਲੇਲੂਇਆ।
ਹਾਲੇਲੂਇਆ।
ਹਾਂਜੀ।
एक छोटा सा नगर था जिसमें थोड़े ही लोग थे और किसी बड़े राजा ने उस पर चढ़ाई करके उसको घेर लिया और उसके विरुद्ध बड़ी मोर्चेबंदी कर दी।
ਹਾਂਜੀ।
परंतु उसमें एक दरिद्र बुद्धिमान पुरुष पाया गया।
हाँ जी।
और उसने उस नगर को अपनी बुद्धि के द्वारा बचाया।
हाँ जी।
तो भी किसी ने उस दरिद्र पुरुष पर स्मरण ना रखा।
ਹਾਂਜੀ।
तब मैंने कहा, यद्यपि दरिद्र की बुद्धि तुच्छ समझी जाती है और उसका वचन कोई नहीं सुनता, तो भी पराक्रम से बुद्ध उत्तम है।
ਹਾਲੇਲੂਇਆ।
ਹਾਲੇਲੂਇਆ।
ਕਹਿੰਦਾ ਜੇ ਉਹਦੀ ਬੁੱਧੀ ਨੂੰ ਕੋਈ ਨਹੀਂ ਜਾਣਦਾ, ਉਹਨੇ ਸਾਰਿਆਂ ਨੂੰ ਬਚਾ ਲਿਆ ਹੈ। ਅੱਜ ਕੀ ਹੁੰਦਾ, ਲੋਕ ਚਰਚ ਵਿੱਚ ਆਉਂਦੇ ਨੇ, ਪਾਸਟਰ ਦੁਆਰਾ ਦੁਆ ਹੁੰਦੀ ਹੈ, ਕਲੀਸਿਆ ਦੁਆਰਾ ਦੁਆ ਹੁੰਦੀ ਹੈ, ਬੁੱਧਮਾਨ ਦੁਆਰਾ ਦੁਆ ਹੁੰਦੀ ਹੈ, ਤਾਂ ਉਹ ਲੋਕ ਚੰਗੇ ਹੋ ਜਾਂਦੇ ਆ। ਚੰਗੇ ਹੋ ਕੇ ਉਸ ਤੋਂ ਬਾਅਦ ਫੇਰ ਉਹ ਕਦਰ ਕਰਨੀ ਭੁੱਲ ਜਾਂਦੇ ਆ, ਉਹਨਾਂ ਨੂੰ ਪੈਸਿਆਂ ਦੇ ਸੁਖਣਾ ਦੇ ਵਿੱਚ ਤੋਲਦੇ ਆ ਵੀ ਅਸੀਂ ਸੁਖਣਾ ਦੇ ਦਿੱਤੀ, ਅਸੀਂ ਉਹ ਕਰਤਾ ਹੈ। ਇਹ ਕੀ ਇੱਕ ਮੂਰਤੀ ਪੂਜਾ ਹੈ? ਕੀ ਹੈ? ਇੱਕ ਮੂਰਤੀ ਪੂਜਾ ਹੈ। ਮੂਰਤੀ ਪੂਜ ਲੋਕ ਇਸ ਤਰ੍ਹਾਂ ਕਰਦੇ, ਸੁਖਣਾ ਦੇ ਦਿੱਤੀ।
ਹਾਲੇਲੂਇਆ।
ਹਾਲੇਲੂਇਆ।
ਹਾਂ, ਇਹ ਤੁਸੀਂ ਕਿਹਨੂੰ ਦਿੱਤਾ ਹੈ? ਉਸ ਦੀ ਮਜ਼ਦੂਰੀ ਦਿੱਤੀ ਹੈ ਜੋ ਤੁਸੀਂ ਤੈਅ ਕੀਤੀ ਹੈ। ਤੇ ਜੇਕਰ ਤੁਸੀਂ ਇਸ ਗੱਲ ਤੇ ਲਓ ਕਿ 9 ਮਹੀਨੇ ਪਹਿਲਾਂ ਤੋਂ ਤੁਹਾਡੀ ਪ੍ਰਾਰਥਨਾ ਕਰ ਰਿਹਾ ਹੈ, ਤੇ 9 ਮਹੀਨਿਆਂ ਦੀ ਮਜ਼ਦੂਰੀ ਕਿਉਂ ਪਾਤੀ ਉਹਨਾਂ ਨੇ? ਪਰ ਫੇਰ ਵੀ ਰੱਬ ਦਾ ਦਾਸ ਖੁਸ਼ ਹੈ, ਫੇਰ ਵੀ ਰੱਬ ਦਾ ਦਾਸ ਖੁਸ਼ ਹੈ, ਖੁਸ਼ ਹੈ ਰੱਬ ਦਾ ਦਾਸ। ਕਿਉਂ ਖੁਸ਼ ਹੈ? ਕਿ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਚੰਗਿਆਈ ਆ ਜਾਵੇ। ਕੀ ਆ ਜਾਵੇ ਇਹਨਾਂ ਦੀ ਜ਼ਿੰਦਗੀ ਦੇ ਵਿੱਚ? ਆ ਜਾਵੇ। ਇਹ ਪਰਮੇਸ਼ਰ ਦੇ ਲੜ ਲੱਗ ਜਾਣ, ਇਹ ਸਵਰਗ ਦੇ ਲਾਇਕ ਹੋ ਜਾਣ। ਹਾਂ, ਸਵਰਗ ਦੇ ਲਾਇਕ ਹੋ ਜਾਣ। ਪਰ ਹਰ ਵਾਰ ਉਹੀ ਗੱਲ, ਹੁਣ ਮੈਂ ਇਹ ਕੰਮ ਨਹੀਂ ਕਰਨਾ। ਕਿਹੜਾ ਕੰਮ? ਮੈਂ ਹੁਣ ਚਰਚ ਵਿੱਚੋਂ ਕਦੇ ਵੀ ਨਹੀਂ ਹਟਣਾ, ਮੈਂ ਚਰਚ ਵਿੱਚ ਆਉਂਦੇ ਹੀ ਰਹਿਣਾ। ਜਿਸ ਤਰ੍ਹਾਂ ਸਾਡੇ ਵਿੱਚ ਇੱਕ ਭੈਣ ਨੇ ਗਵਾਹੀ ਦਿੱਤੀ, ਉਹ ਭੈਣ ਕਾਜਲ, ਜਿਹਨੇ ਕਿਹਾ ਕਿ ਮੇਰਾ ਪਿਤਾ ਚਲਾ ਗਿਆ ਚਰਚ ਚੋਂ ਹਟਣ ਕਰਕੇ। ਹਾਲੇਲੂਇਆ।
ਹਾਲੇਲੂਇਆ।
ਇੱਕ ਭੈਣ ਨੇ ਹੋਰ ਗਵਾਹੀ ਦਿੱਤੀ ਕਿ ਮੇਰਾ ਧਨ, ਦੌਲਤ, ਰੁਪਈਆ ਚਲਾ ਗਿਆ। ਹਾਲੇਲੂਇਆ। ਇੱਕ ਭੈਣ ਹੋਰ ਆਖੇ ਨਹੀਂ ਲੱਗਦੀ ਸੀਗੀ, ਉਹ ਕੀ ਹੋਈ? ਜਾ ਕੇ ਸ਼ੈਤਾਨ ਦੇ ਡੇਰੇ ਵਿੱਚ ਮਰ ਗਈ। ਹਾਲੇਲੂਇਆ।
ਹਾਲੇਲੂਇਆ।
ਇਹ ਕੀ ਹੁੰਦਾ ਹੈ? ਅਸੀਂ ਪਾਸਟਰ ਨੂੰ ਖੁਸ਼ ਕਰਨਾ ਹੈ ਜਾਂ ਪ੍ਰਭੂ ਯਿਸੂ ਮਸੀਹ ਨੂੰ ਕਰਨਾ ਹੈ?
ਪ੍ਰਭੂ ਯਿਸੂ ਮਸੀਹ ਨੂੰ।
ਪ੍ਰਭੂ ਯਿਸੂ ਮਸੀਹ ਨੂੰ ਕਰਨਾ। ਤੇ ਆਓ ਅਸੀਂ ਇੱਕ ਆਇਤ ਹੋਰ ਪੜ੍ਹਾਂਗੇ, ਲੂਕਾ ਵਿੱਚ ਚਲਾਂਗੇ। ਲੂਕਾ ਦੇ ਅਸੀਂ 2 ਅਧਿਆਏ ਦੀ 40 ਆਇਤ ਨੂੰ ਪੜ੍ਹਾਂਗੇ।
और बालक बढ़ता और बलवंत होता और बुद्धि से परिपूर्ण होता गया।
ਹਾਲੇਲੂਇਆ। ਇਹ ਕਿਹੜਾ ਬਾਲਕ ਸੀਗਾ? ਇਹ ਯਿਸੂ ਮਸੀਹ ਬਾਰੇ ਗੱਲ ਹੋ ਰਹੀ ਹੈ। ਕਿਹਦੇ ਬਾਰੇ ਗੱਲ ਹੋ ਰਹੀ ਹੈ?
ਯਿਸੂ ਮਸੀਹ ਬਾਰੇ।
ਯਿਸੂ ਮਸੀਹ ਬਾਰੇ। ਬੁੱਧੀ, ਆਹ ਛੋਟਾ ਬੱਚਾ ਸੈਮ ਹੈ, ਜੇ ਇਹ ਵੀ ਬੁੱਧ ਨੂੰ ਇਸਤੇਮਾਲ ਕਰੇ ਤੇ ਇੱਧਰ ਉੱਧਰ ਨਹੀਂ ਵੇਖੇਗਾ। ਕਈ ਵਾਰ ਸਕੂਲ 'ਚ ਬੈਠਿਆਂ ਵੀ ਇੱਧਰ ਉੱਧਰ ਵੇਖਿਆ ਤੇ ਚਪੇੜ ਪੈ ਜਾਂਦੀ ਹੈ ਤੇ ਨੰਬਰ ਵੀ ਕੱਟੇ ਜਾਂਦੇ। ਨਕਲ ਮਰਵਾਉਣ ਤੇ ਵੀ ਨੰਬਰ ਕੱਟੇ ਜਾਂਦੇ ਜੇ।
ਕਿਉਂਕਿ ਅਸੀਂ ਐ ਕਾਪੀ ਕਰ ਦਿੰਦੇ ਹਾਂ, ਮਗਰ ਨੂੰ ਦਿਖਾ ਰਹੇ ਹੁੰਦੇ ਹਾਂ। ਉਹਦੇ ਵਿੱਚ ਵੀ ਉਹ ਦੋਸ਼ੀ ਬਣ ਜਾਂਦਾ ਹੈ। ਹਾਲੇਲੂਇਆ।
ਹਾਲੇਲੂਇਆ।
ਕੀ ਬਣ ਜਾਂਦਾ?
ਦੋਸ਼ੀ ਬਣ।
ਦੋਸ਼ੀ ਬਣ ਜਾਂਦਾ। ਇਸ ਕਰਕੇ ਸਾਡੀ ਜ਼ਿੰਦਗੀ ਦਾ ਜਿਹੜਾ ਇੱਕ, ਇਹ ਕੀ ਲਿਖਿਆ, और बालक बढ़ता और बलवंत होता और बुद्धि से परिपूर्ण होता गया। ਹਾਲੇਲੂਇਆ। ਅੱਜ ਤੋਂ ਹੀ ਸੈਮ ਪ੍ਰਾਰਥਨਾ ਕਰੇ ਔਰ ਵਚਨ ਵੱਲ ਖਿਆਲ ਕਰੇ, ਤਾਂ ਫੇਰ ਇਹ ਉਸ ਮਕਸਦ ਤੇ ਇਹਨੇ ਪਹੁੰਚਣਾ, ਜਿਹੜੀ ਭਵਿੱਖਬਾਣੀ ਹੋਈ ਹੈ ਕਿ ਇਹ ਦਿੱਲੀ ਵਿੱਚ ਝੰਡਾ ਲਹਿਰਾਏ। ਇਹ ਬੁੱਧਮਾਨ ਵਿਅਕਤੀ ਦਾ ਕੰਮ ਹੈ। ਇੱਕ ਚਾਹ ਵੇਚਣ ਵਾਲਾ ਦਰਿਦਰ ਗਰੀਬ ਮੋਦੀ ਝੰਡਾ ਲਹਿਰਾ ਰਿਹਾ ਹੈ। ਕਾਹਦੇ ਨਾਲ? ਇਹ ਬੁੱਧੀ ਦੇ ਨਾਲ। ਹਾਲੇਲੂਇਆ।
ਹਾਲੇਲੂਇਆ।
ਉਹ ਬਚਪਨ ਤੋਂ ਹੀ ਇਸ ਕੰਮ 'ਚ ਲੱਗਿਆ ਹੋਇਆ ਸੀ ਕਿ ਮੈਂ ਰਾਜ 'ਚ ਜਾਣਾ ਵਾ। ਚਾਹ ਵੇਚਦਾ ਵੇਚਦਾ ਹੀ ਉਹ ਇੱਕ ਬੁਲੰਦੀਆਂ ਨੂੰ ਛੂਹ ਗਿਆ। ਉਹਦੇ ਨਾਲ ਉਹਦਾ ਇੱਕ ਭਰਾ ਸੀਗਾ ਕਬਾੜੀਆ, ਉਹ ਕਿਉਂ ਨਹੀਂ ਬਣਿਆ? ਹਾਲੇਲੂਇਆ।
ਹਾਲੇਲੂਇਆ।
ਉਹ ਕਿਉਂ ਨਹੀਂ ਬਣਿਆ? ਇਸ ਕਰਕੇ ਜੇ ਸਾਡਾ ਖਿਆਲ ਬੁੱਧ ਵੱਲ ਆ, ਜੇ ਸਾਡਾ ਖਿਆਲ ਵਚਨ ਵੱਲ ਆ, ਇੱਧਰ ਉੱਧਰ ਨਹੀਂ ਭਟਕ ਰਿਹਾ, ਤੇ ਅਸੀਂ ਉਸ ਮਕਾਮ ਤੇ 100% ਪਹੁੰਚਾਂਗੇ। ਬੋਲੋ ਆਮੀਨ।
ਆਮੀਨ।
ਹਾਲੇਲੂਇਆ।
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 ਮੱਤੀ 5 ਦੀ 5। धन्य है वह जो नम्र है, धन्य है वह जो नम्र है, क्योंकि वह पृथ्वी के अधिकारी होंगे। ਪ੍ਰਿਥਵੀ ਦੇ ਅਧਿਕਾਰੀ ਹੋਣ ਦਾ ਕੀ ਮਤਲਬ? ਕਿ ਰਾਜੇ ਬਣਨਾ, ਐਮਐਲਏ ਬਣਨਾ, ਕਾਉਂਸਲਰ ਬਣਨਾ, ਪ੍ਰਿਥਵੀ ਦੇ ਅਧਿਕਾਰੀ ਉਹ ਨੇ, ਇਹ ਬਣਨਾ। ਹਾਲੇ ਆਪਣੇ ਆਪ ਨੂੰ ਨਮਰ ਕਰਕੇ ਰੱਖਣਾ, ਹਰ ਇੱਕ ਦੀ ਗੱਲ ਨੂੰ ਸਹਿਣ ਵਾਲੇ ਬਣਨਾ ਹੈ। ਉਹ ਨਮਰ ਹੋਇਆ, ਕੌਣ? ਪ੍ਰਭੂ ਯਿਸੂ ਮਸੀਹ। ਉਹ ਅਧੀਨ ਹੋਇਆ ਤੇ ਉਹ ਧਰਤੀ ਦਾ ਵਾਰਸ ਨਹੀਂ ਬਣਿਆ, ਉਹ ਆਕਾਸ਼ ਔਰ ਧਰਤੀ ਦੋਵਾਂ ਦਾ ਵਾਰਸ ਬਣਿਆ। ਆਮੀਨ।
ਆਮੀਨ।
ਧਰਤੀ ਔਰ ਆਕਾਸ਼ ਦੋਵਾਂ ਦਾ ਵਾਰਸ ਬਣਿਆ। 7 ਆਇਤ ਪੜ੍ਹੀਏ ਜੀ 5 ਦੀ।
धन्य हैं वे जो दयावंत हैं।
धन्य है वो जो दयावंत है।
क्योंकि उन पर दया की जाएगी।
ਹਾਲੇਲੂਇਆ।
ਹਾਲੇਲੂਇਆ।
ਧੰਨ ਉਹ ਨੇ ਜਿਹੜੇ ਦਇਆਵੰਤ ਨੇ, ਜਿਹੜੇ ਦਇਆ ਕਰਦੇ ਨੇ।
ਉਹਨਾਂ ਤੇ ਵੀ ਦਇਆ ਕੀਤੀ ਜਾਏਗੀ। ਇਸ ਵਚਨ ਨੂੰ ਅਸੀਂ ਆਪਣੇ ਅੰਦਰ ਰੱਖ ਕੇ ਆਪਣੇ ਆਪ ਨੂੰ ਇੱਕ ਤਕੜਾਈ ਵਿੱਚ ਲੈਣਾ ਹੈ। ਹਾਲੇਲੂਇਆ।
ਹਾਲੇਲੂਇਆ।
ਆਓ ਅਸੀਂ ਇਸ ਵਚਨ ਦੇ ਲਈ ਪੂਜਾ ਨਾਲ ਮਿਲ ਕੇ ਪ੍ਰਾਰਥਨਾ ਕਰਾਂਗੇ।
ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਮਹਾਨ ਪ੍ਰਭੂ ਜੀ, ਤੇਰਾ ਧੰਨਵਾਦ ਪਿਤਾ ਪਰਮੇਸ਼ਰ ਖੁਦਾ, ਇਸ ਅੱਛੇ ਵਚਨ ਵਾਸਤੇ ਪਿਤਾ ਪਰਮੇਸ਼ਰ ਤੇਰਾ ਧੰਨਵਾਦ, ਤੇਰਾ ਸ਼ੁਕਰ ਕਰਦੇ ਪਿਤਾ ਪਰਮੇਸ਼ਰ ਖੁਦਾ। ਅਕਲ, ਬੁੱਧ, ਸਮਝ ਪਿਤਾ ਪਰਮੇਸ਼ਰ ਯਹੋਵਾ ਤੇਰੀ ਓਰ ਤੋਂ ਪਿਤਾ ਪਰਮੇਸ਼ਰ ਖੁਦਾ। ਸਾਨੂੰ ਇੱਕ ਇੱਕ ਜਨ ਨੂੰ ਪਿਤਾ ਪਰਮੇਸ਼ਰ ਖੁਦਾ ਆਪਣੀ ਸਮਝ ਤੇ ਬੁੱਧ ਦੀ ਚੱਲਣ ਦੀ ਪਿਤਾ ਪਰਮੇਸ਼ਰ ਤੌਫੀਕ ਦਿਓ ਮੇਰੇ ਪਿਤਾ ਪਰਮੇਸ਼ਰ ਖੁਦਾ। ਬਾਪ ਯਿਸੂ ਜੀ ਖੁਦਾ, ਜੋ ਤੇਰੇ ਦਾਸ ਦਾ ਭਾਂਡਾ ਖਾਲੀ ਹੋਇਆ ਪਿਤਾ ਪਰਮੇਸ਼ਰ, ਉਸ ਨੂੰ ਹੋਰ ਵੀ ਜ਼ਿਆਦਾ ਭਰਨ ਵਿੱਚ ਮਦਦਗਾਰ ਹਾਮੀ ਹੋਵੋ ਮੇਰੇ ਪਿਤਾ ਪਰਮੇਸ਼ਰ ਖੁਦਾ। ਤੇਰਾ ਧੰਨਵਾਦ, ਤੇਰਾ ਸ਼ੁਕਰ ਕਰਦੇ ਪਿਤਾ ਪਰਮੇਸ਼ਰ। ਇਹ ਵਚਨ ਪਿਤਾ ਪਰਮੇਸ਼ਰ ਖੁਦਾ ਸਾਡੇ ਹਿਰਦੇ ਦੀਆਂ ਪੱਟੀਆਂ ਤੇ ਲਿਖੇ ਜਾਣ ਪਿਤਾ ਪਰਮੇਸ਼ਰ ਖੁਦਾ, ਅਸੀਂ ਇਹਨਾਂ ਤੇ ਮੰਨਣ ਕਰਨ ਵਾਲੇ ਬਣੀਏ ਮੇਰੇ ਪਿਤਾ ਪਰਮੇਸ਼ਰ। ਤੇਰਾ ਧੰਨਵਾਦ, ਤੇਰਾ ਸ਼ੁਕਰ ਕਰਦੇ, ਪ੍ਰਾਰਥਨਾ ਸੁਣੀ ਕਬੂਲ ਕੀਤੀ, ਬਾਕੀ ਇਹ ਸਾਰਾ ਸਮਾਂ ਮਸੀਹ ਯਿਸੂ ਦੇ ਨਾਮ 'ਚ ਯਹੋਵਾ ਕੋਲੋਂ ਮੰਗਦੇ ਹਾਂ, ਆਮੀਨ।
ਹਾਲੇਲੂਇਆ।
ਹਾਲੇਲੂਇਆ।
ਹਾਲੇਲੂਇਆ। ਇਸ ਵਚਨ ਨੂੰ ਅਸੀਂ ਅੱਗੇ ਵੀ ਭੇਜਾਂਗੇ ਔਰ ਪਰਮੇਸ਼ਵਰ ਦੇ ਕਲਾਮ ਦੇ ਅੱਗੇ ਇਹ ਸਿੱਖਾਂਗੇ ਕਿ ਇਹ ਵਚਨ ਬਹੁਤ ਸਾਰੀ ਦੁਨੀਆ ਕੋਲ ਜਾਵੇ ਤੇ ਬਹੁਤ ਸਾਰੇ ਲੋਕ ਪਰਮੇਸ਼ਵਰ ਦੇ ਅਧੀਨ ਹੋਣ, ਨਮਰ ਹੋਣ ਔਰ ਧਰਤੀ ਦੇ ਵਾਰਿਸ ਬਣਨ। ਯਿਸੂ ਮਸੀਹ ਦੇ ਨਾਮ 'ਚ ਯਹੋਵਾ ਕੋਲੋਂ ਮੰਗਦੇ ਹਾਂ, ਬੋਲਾਂਗੇ ਹਾਲੇਲੂਇਆ। ਅਸੀਂ ਨਮਰ ਹੋਣਾ ਔਰ ਅਸੀਂ ਮਿਲਾਪ ਕਰਾਉਣ ਵਾਲੇ ਬਣਨਾ ਔਰ ਅਸੀਂ ਆਪਣੇ ਆਪ ਨੂੰ ਪਰਮੇਸ਼ਵਰ ਦੇ ਅੱਗੇ ਬਹੁਤ ਜ਼ਿਆਦਾ ਹਲੀਮ ਕਰਨਾ ਹੈ, ਕਿਉਂਕਿ ਪਰਮੇਸ਼ਵਰ ਸਾਡੀਆਂ ਜ਼ਿੰਦਗੀਆਂ ਵਿੱਚ ਸਭ ਤੋਂ ਵੱਡੇ ਵੱਡੇ ਕੰਮ ਕਰੇ। ਇਹ ਛੋਟੀ ਜਿਹੀ ਵਚਨਾਂ ਦੀ ਸੇਵਾ ਜੋ ਪ੍ਰਭੂ ਨੇ ਬਖਸ਼ੀ ਹੈ, ਇਸ ਦੇ ਵਿੱਚ ਪਰਮੇਸ਼ਵਰ ਵੱਡਾ ਬਲ ਪਾਵੇ, ਸ਼ਕਤੀ ਪਾਵੇ ਔਰ ਇਹ ਅੱਗੇ ਵੀ ਜਿਨ੍ਹਾਂ ਕੋਲ ਜਾਵੇ, ਉਹਨਾਂ ਦੇ ਘਰਾਂ ਦੇ ਵਿੱਚ ਵੀ ਤੰਦਰੁਸਤੀ ਆਵੇ। ਯਿਸੂ ਦੇ ਨਾਮ 'ਚ ਯਹੋਵਾ ਕੋਲੋਂ ਮੰਗਦੇ ਹਾਂ, ਬੋਲਾਂਗੇ ਹਾਲੇਲੂਇਆ।